ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚੈਨਲ YouTube ਵਾਲੇ ਫਾਰਮਰ ਦੇਖ ਰਹੇ ਹੋ ਜੀ। ਮੌਸਮ ਦੀ ਜਾਣਕਾਰੀ 15 ਮਾਰਚ ਤੱਕ ਪੰਜਾਬ ਦਾ ਮੌਸਮ ਕਿਵੇਂ ਦਾ ਰਹੇਗਾ, ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੋਏ ਹਾਂ, ਕਿਉਂਕਿ ਪੰਜਾਬ ਦੇ ਵਿੱਚ ਹੁਣ ਜਿਹੜਾ ਮੌਸਮ ਹੈ ਉਹ ਸਰਦੀਆਂ ਤੋਂ ਗਰਮੀਆਂ ਵੱਲ ਜਾ ਰਿਹਾ। ਵੈਸਟਰਨ ਡਿਸਟਰਬੈਂਸ ਆ ਰਹੀ ਹੈ, ਕਿਉਂਕਿ ਮਾਰਚ ਮਹੀਨੇ ਵਿੱਚ ਆਪਾਂ ਗੱਲ ਕੀਤੀ ਜਾਵੇ ਤਾਂ ਪੰਜਾਬ ਦੇ ਵਿੱਚ ਕਣਕ ਅਤੇ ਸਰ੍ਹੋਂ ਦੀ ਫਸਲ, ਜਿਹੜੀ ਮੇਨ ਮੇਜਰ ਦੋ ਫਸਲਾਂ ਹੁੰਦੀਆਂ ਨੇ, ਤਾਂ ਉਹ ਪੱਕ ਕੇ ਤਿਆਰ ਹੋਣੀਆਂ ਸ਼ੁਰੂ ਹੋ ਚੁੱਕੀਆਂ ਨੇ। ਪੰਜਾਬ ਦੇ ਬਹੁਤੇ ਹਿੱਸਿਆਂ ਵਿੱਚ ਕਣਕ ਦੀ ਫਸਲ ਦੀ ਪੈਦਾਵਾਰ ਹੁੰਦੀ ਹੈ ਅਤੇ ਅਜਿਹੇ ਦੇ ਵਿੱਚ ਮੌਸਮ ਦਾ ਬਹੁਤ ਵੱਡਾ ਹੱਥ ਰਹਿੰਦਾ, ਕਿਉਂਕਿ ਪੰਜਾਬ ਦੇ ਵਿੱਚ ਇੱਕ ਵੱਡਾ ਸਿਸਟਮ ਪੰਜਾਬ ਵੱਲ ਕੂਚ ਕਰ ਰਿਹਾ, ਜੋ ਕਿ ਕਦੋਂ ਹੋਵੇਗਾ, ਕੀ ਹਾਲਾਤ ਹੋਣਗੇ, ਕਿਸ ਤਰੀਕੇ ਨਾਲ ਮੀਂਹ ਹੋਵੇਗਾ, ਉਹ ਜਾਣਕਾਰੀ ਤੁਹਾਨੂੰ ਇਸ ਵੀਡੀਓ ਦੇ ਰਾਹੀਂ ਸ਼ੇਅਰ ਕਰਾਂਗੇ। ਤੁਹਾਡੇ ਇਲਾਕੇ ਵਿੱਚ ਮੌਸਮ ਦੇ ਕੀ ਹਾਲਾਤ ਨੇ, ਤੁਸੀਂ ਕਿਸ ਇਲਾਕੇ ਤੋਂ ਬਿਲੋਂਗ ਕਰਦੇ ਹੋ, ਨਾਮ ਲਿਖ ਦਿਓ, ਕਮੈਂਟ ਕਰ ਦਿਓ। ਚੈਨਲ 'ਤੇ ਨਵੇਂ ਹੋ ਤਾਂ ਚੈਨਲ ਨੂੰ ਨਾਲ ਦੀ ਨਾਲ ਸਬਸਕ੍ਰਾਈਬ ਵੀ ਕਰ ਲਿਓ, ਤਾਂ ਕਿ ਮੌਸਮ ਦੀ ਹਰੇਕ ਅਜਿਹੀ ਜਾਣਕਾਰੀ ਤੁਹਾਨੂੰ ਸਮੇਂ ਸਿਰ ਮਿਲਦੀ ਰਹੇ, ਤਾਂ ਕਿ ਤੁਹਾਡਾ ਕਿਸੇ ਤਰੀਕੇ ਦਾ ਵੀ ਫਸਲੀ ਨੁਕਸਾਨ ਹੋਣ ਤੋਂ ਬਚਾਅ ਹੋ ਸਕੇ। ਗੱਲ ਕਰਾਂਗੇ ਤਾਜ਼ਾ ਹਾਲਾਤਾਂ ਦੀ, ਤਾਂ 6 ਤਰੀਕ ਤੋਂ ਲੈ ਕੇ 10 ਤਰੀਕ ਤੱਕ ਪਹਿਲਾਂ ਗੱਲ ਕੀਤੀ ਜਾਵੇ ਤਾਂ ਆਉਂਦੇ 4-5 ਦਿਨਾਂ ਵਿੱਚ ਕੋਈ ਵੱਡੀ ਹਲਚਲ ਨਹੀਂ ਹੈ। ਲਗਾਤਾਰ ਹਵਾ ਪੱਛਮ ਦਿਸ਼ਾ ਤੋਂ ਚੱਲਦੀ ਹੋਈ ਦਿਖਾਈ ਦੇਵੇਗੀ। ਬੀਤੀ ਦਿਨੀ ਜੋ ਮੀਂਹ ਹੋਏ ਨੇ ਪੰਜਾਬ ਦੇ ਬਹੁਤੇ ਇਲਾਕਿਆਂ ਵਿੱਚ, ਉਹਨਾਂ ਕਰਕੇ ਤਾਪਮਾਨ ਥੋੜ੍ਹੇ ਜਿਹੇ ਘੱਟ ਚੁੱਕੇ ਨੇ। ਤਾਪਮਾਨ ਘਟਣ ਦੇ ਕਾਰਨ ਥੋੜ੍ਹਾ ਬਹੁਤਾ ਜਿਹੜਾ ਹਾਲਾਤ ਨੇ ਉਹ ਠੰਡ ਵਾਲੇ ਬਣਦੇ ਹੋਏ ਦਿਖਾਈ ਦੇ ਰਹੇ ਨੇ। ਪੱਛਮੀ ਹਵਾ ਚੱਲਣ ਦੇ ਕਾਰਨ ਥੋੜ੍ਹੀ ਠੰਡ ਮਹਿਸੂਸ ਹੋ ਰਹੀ ਹੈ, ਪਰ ਕੜਾਕੇ ਦੀ ਧੁੱਪ ਪੈ ਰਹੀ ਹੈ, ਜਿਸ ਦੇ ਕਾਰਨ ਦਿਨ ਦੇ ਤਾਪਮਾਨ ਬੇਸ਼ੱਕ 25 ਡਿਗਰੀ ਤੱਕ ਪਹੁੰਚ ਚੁੱਕੇ ਨੇ, ਪਰ ਹਵਾ ਦੇ ਕਾਰਨ ਇੰਨਾ ਜ਼ਿਆਦਾ ਤਾਪਮਾਨ ਮਹਿਸੂਸ ਨਹੀਂ ਹੋ ਰਿਹਾ। ਹੁਣ ਗੱਲ ਕਰਾਂਗੇ 10 ਤਰੀਕ ਤੋਂ ਬਾਅਦ ਦੇ ਮੌਸਮ ਦੀ, ਤਾਂ 10 ਤਰੀਕ ਤੱਕ ਪੱਛਮੀ ਹਵਾ ਚੱਲੇਗੀ, ਥੋੜ੍ਹੀ ਬਹੁਤੀ ਪੂਰਬ ਦੀ ਹਵਾ ਦੀ ਵਾਪਸੀ ਹੁੰਦੀ ਦਿਖਾਈ ਦੇ ਰਹੀ ਹੈ ਅਤੇ ਪੂਰਬੀ ਹਵਾ ਚੱਲਣ ਦੇ ਕਾਰਨ ਚੱਕਰਵਾਤੀ ਮਾਹੌਲ ਪੰਜਾਬ ਦੇ ਵਿੱਚ 11 ਅਤੇ 12 ਤਰੀਕ ਨੂੰ ਬਣਦਾ ਹੋਇਆ ਦਿਖਾਈ ਦੇ ਰਿਹਾ ਹੈ। ਇਸ ਚੱਕਰਵਾਤੀ ਮਾਹੌਲ ਦੇ ਬਣਨ ਦੇ ਕਾਰਨ ਇੱਕ ਵੈਸਟਰਨ ਡਿਸਟਰਬੈਂਸ ਜਿਹੜੀ ਹੈ ਉਹ ਪੰਜਾਬ ਵੱਲ ਆਉਂਦੀ ਦਿਖਾਈ ਦੇ ਰਹੀ ਹੈ ਅਤੇ ਇਹ ਪੰਜਾਬ ਵੱਲ ਇਸ ਤਰੀਕੇ ਨਾਲ ਚੱਕਰਵਾਤੀ ਮਾਹੌਲ ਦੇ ਵਿੱਚ ਐਂਟਰ ਕਰੇਗੀ, ਜਿਸ ਦੇ ਨਾਲ ਪੰਜਾਬ ਦੇ ਵਿੱਚ ਆਉਂਦੇ ਦਿਨਾਂ ਵਿੱਚ ਮੀਂਹ ਦੇ ਹਾਲਾਤ ਬਣ ਸਕਦੇ ਨੇ। ਕਿਉਂਕਿ ਹੁਣ ਜਿਹੜਾ ਮੌਸਮ ਹੈ ਉਹ ਸਰਦੀਆਂ ਤੋਂ ਗਰਮੀਆਂ ਵੱਲ ਜਾ ਰਿਹਾ, ਤਾਂ ਲੋ ਪ੍ਰੈਸ਼ਰ ਹਾਈ ਪ੍ਰੈਸ਼ਰ ਦਾ ਇੱਕ ਸਿਸਟਮ ਜਿਹੜਾ ਹੁੰਦਾ ਹੈ ਉਹ ਪੰਜਾਬ ਤੋਂ ਉੱਪਰਲੇ ਪਾਸੇ ਕ੍ਰੀਏਟ ਹੁੰਦਾ ਦਿਖਾਈ ਦਿੰਦਾ ਹੈ, ਜਿਸ ਦੇ ਨਾਲ ਪੰਜਾਬ ਦੇ ਉੱਪਰ ਅਸਰ ਇਹ ਹੁੰਦਾ ਕਿ ਜਦੋਂ ਵੀ ਅਜਿਹੀ ਹਵਾ ਚੱਲਦੀ ਹੈ ਤਾਂ ਹਵਾ ਪੱਛਮ ਤੋਂ ਪੂਰਬ ਵੱਲ ਜਦੋਂ ਚੱਲਦੀ ਹੈ ਤਾਂ ਅਚਾਨਕ ਮੌਸਮੀ ਬਦਲਾਅ ਪੰਜਾਬ ਦੇ ਵਿੱਚ ਦੇਖਣ ਨੂੰ ਮਿਲਦਾ ਹੀ ਰਹਿੰਦਾ ਹੈ। ਹਿਮਾਚਲ ਵੱਲੋਂ ਹਵਾਵਾਂ ਅਚਾਨਕ ਆਉਣਗੀਆਂ ਤਾਂ ਗੜੇਮਾਰੀ, ਤੇਜ਼ ਮੀਂਹ, ਹਨੇਰੀ ਅਤੇ ਥੋੜ੍ਹੇ ਬਹੁਤੇ ਝੱਖੜ ਝੱਲਣ ਦੀ ਉਮੀਦ ਪੰਜਾਬ ਵਿੱਚ ਬਣ ਜਾਂਦੀ ਹੈ। ਇਹ ਜਿਹੜੀ ਜਾਣਕਾਰੀ ਹੈ ਇਹ ਤੁਹਾਨੂੰ ਅਸੀਂ ਦੇ ਰਹੇ ਹਾਂ ਤਾਂ ਕਿ 13, 14 ਅਤੇ 15 ਮਾਰਚ ਇਹਨਾਂ 3 ਦਿਨਾਂ ਵਿੱਚ ਮੀਂਹ ਦੇ ਹਾਲਾਤ ਪੰਜਾਬ ਦੇ ਵਿੱਚ ਬਣਦੇ ਹੋਏ ਦਿਖਾਈ ਦੇ ਰਹੇ ਨੇ, ਕਿਉਂਕਿ ਇਹਨਾਂ 3 ਦਿਨਾਂ ਦੇ ਵਿੱਚ ਪੰਜਾਬ ਦੇ ਵਿੱਚ ਜਿਹੜੇ ਹਾਲਾਤ ਨੇ ਉਹ ਮੀਂਹ ਦੇ ਬਣਦੇ ਹੋਏ ਦਿਖਾਈ ਦੇ ਰਹੇ ਨੇ। ਮੀਂਹ ਹੋਣ ਦੀ ਪੂਰੀ ਪੂਰੀ ਸੰਭਾਵਨਾ ਹੈ, ਜਿਸ ਦੇ ਨਾਲ ਉਮੀਦ ਇਹ ਬਣ ਰਹੀ ਹੈ ਕਿ ਪੰਜਾਬ ਦੇ ਵਿੱਚ 13 ਤਰੀਕ ਨੂੰ ਮਾਝੇ ਅਤੇ ਦੁਆਬੇ ਦੇ ਇਲਾਕੇ ਵਿੱਚ ਜ਼ਿਆਦਾ ਮੀਂਹ ਦੇਖਣ ਨੂੰ ਮਿਲੇਗਾ। ਅੰਮ੍ਰਿਤਸਰ, ਤਰਨਤਾਰਨ, ਗੁਰਦਾਸਪੁਰ, ਪਠਾਨਕੋਟ, ਹੁਸ਼ਿਆਰਪੁਰ, ਨਵਾਂਸ਼ਹਿਰ, ਰੂਪਨਗਰ, ਨੰਗਲ, ਅਨੰਦਪੁਰ ਸਾਹਿਬ, ਪਟਿਆਲਾ, ਕਪੂਰਥਲਾ, ਲੁਧਿਆਣਾ ਦਾ ਕੁਛ ਇਲਾਕਾ ਅਤੇ ਚੰਡੀਗੜ੍ਹ, ਮੋਹਾਲੀ ਦੇ ਇਲਾਕੇ ਜਿਹੜੇ ਹਨ, ਇਹਨਾਂ ਵਿੱਚ ਮੀਂਹ ਦੇ ਹਾਲਾਤ ਸਾਨੂੰ 13 ਤਰੀਕ ਨੂੰ ਦੇਖਣ ਨੂੰ ਮਿਲਣਗੇ। ਫਿਰ 14 ਤਰੀਕ ਨੂੰ ਜਿਹੜਾ ਸਿਸਟਮ ਥੋੜ੍ਹਾ ਜਿਹਾ ਜ਼ਿਆਦਾ ਪਾਵਰਫੁਲ ਹੁੰਦਾ ਦਿਖਾਈ ਦੇਵੇਗਾ, ਇਸ ਦਾ ਦਾਇਰਾ ਵੱਧਦਾ ਹੋਇਆ ਦਿਖਾਈ ਦੇ ਰਿਹਾ ਅਤੇ 14 ਅਤੇ 15 ਤਰੀਕ ਨੂੰ ਪੰਜਾਬ ਦੇ ਬਾਕੀ ਇਲਾਕੇ ਵਿੱਚ ਵੀ ਮੀਂਹ ਦੇ ਹਾਲਾਤ ਬਣ ਸਕਦੇ ਨੇ।
ਬਾਕੀ ਅਗਰ ਗੱਲ ਕਰਾਂਗੇ ਤਾਂ ਵਿੱਚ ਵਿਚਾਲੇ ਮੰਨ ਲਓ 7-8 ਤਰੀਕ, 9 ਤਰੀਕ, 10 ਤਰੀਕ, ਇਹਨਾਂ ਵਿੱਚ ਵੀ ਥੋੜ੍ਹੇ ਬਹੁਤੇ ਬੁੱਲੇ ਪੰਜਾਬ ਦੇ ਵਿੱਚ ਬੱਦਲਵਾਈ ਦੇ ਆਉਂਦੇ ਰਹਿਣਗੇ, ਉਹਨਾਂ ਨਾਲ ਕੋਈ ਬਹੁਤ ਵੱਡਾ ਅਸਰ ਨਹੀਂ ਪੈ ਰਿਹਾ। ਪਰ ਜਿਹੜੀ ਮੇਜਰ ਗੱਲ ਹੈ ਉਹ 15 ਤਰੀਕ ਤੱਕ ਦੀ ਹੈ, ਕਿਉਂਕਿ ਹੁਣ ਧੁੱਪ ਲੱਗੇਗੀ, ਖੇਤਾਂ ਦੇ ਵਿੱਚ ਪਾਣੀ ਦੀ ਜ਼ਰੂਰਤ ਹੋਵੇਗੀ। ਪਾਣੀ ਦੀ ਲਾਉਣ ਤੋਂ ਪਹਿਲਾਂ ਤੁਹਾਨੂੰ ਤਾਂ ਹੀ ਰਿਕੁਐਸਟ ਕਰਦੇ ਕਿ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਪ੍ਰੈਸ ਕਰ ਦਿਓ, ਤਾਂ ਕਿ ਅਜਿਹੀ ਕੋਈ ਵੀ ਜਾਣਕਾਰੀ ਜਿਹੜੀ ਤੁਸੀਂ ਮਿਸ ਨਾ ਕਰ ਸਕੋ, ਕਿਉਂਕਿ ਜਿਹੜੇ ਮੀਂਹ ਹੋਣਗੇ ਉਹ ਤੇਜ਼ ਹਨੇਰੀ ਵੀ ਲੈ ਕੇ ਆਉਣਗੇ, ਗੜੇਮਾਰੀ ਵੀ ਹੋ ਸਕਦੀ ਹੈ, ਜਿਸ ਦੇ ਨਾਲ ਕਣਕ ਦੀ ਫਸਲ ਦਾ ਨੁਕਸਾਨ ਕਾਫੀ ਹੱਦ ਤੱਕ ਹੁੰਦਾ ਦਿਖਾਈ ਦੇ ਸਕਦਾ ਹੈ। ਕਿਉਂਕਿ ਅਕਸਰ ਅਸੀਂ ਦੇਖਦੇ ਹਾਂ ਕਿ ਕਣਕ ਦੀ ਫਸਲ ਜ਼ਿਆਦਾਤਰ ਤੇਜ਼ ਹਨੇਰੀ ਨਾਲ ਗਿਰਦੀ ਹੈ, ਮੀਂਹ ਨਾਲ ਇੰਨਾ ਅਸਰ ਨਹੀਂ ਹੁੰਦਾ। ਜਿਹੜੇ ਖੇਤਾਂ ਵਿੱਚ ਪਾਣੀ ਲੱਗਿਆ ਹੁੰਦਾ ਹੈ ਉਹ ਫਸਲ ਜ਼ਿਆਦਾ ਛੇਤੀ ਗਿਰ ਜਾਂਦੀ ਹੈ। ਇਸੇ ਕਰਕੇ ਰਿਕੁਐਸਟ ਕਰਦੇ ਹਾਂ ਕਿ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਪ੍ਰੈਸ ਕਰ ਦਿਓ, ਤਾਂ ਕਿ 13, 14, 15 ਤਰੀਕ ਨੂੰ ਜਿਹੜਾ ਮੀਂਹ ਦੀ ਸੰਭਾਵਨਾ ਬਣ ਰਹੀ ਹੈ ਉਹ ਕਿਵੇਂ ਦਾ ਮੀਂਹ ਹੈ, ਤੇਜ਼ ਤਾਂ ਨਹੀਂ ਹੈ, ਹਨੇਰੀ ਕਿਵੇਂ ਦੀ ਰਹੇਗੀ, ਉਹ ਜਾਣਕਾਰੀ ਤੁਹਾਨੂੰ ਸਭ ਤੋਂ ਪਹਿਲਾਂ ਸਾਡੇ ਚੈਨਲ YouTube ਵਾਲੇ ਫਾਰਮਰ 'ਤੇ ਪਹੁੰਚਦੀ ਹੋ ਜਾਵੇਗੀ। ਬਾਕੀ ਉਸ ਤੋਂ ਇਲਾਵਾ ਕੋਈ ਅਗਰ ਨਵੀਂ ਅਪਡੇਟ ਆਵੇਗੀ ਕਿ ਵਿੱਚ ਵਿਚਾਲੇ ਕੋਈ ਮੀਂਹ ਦੀ ਸੰਭਾਵਨਾ ਹੈ ਜਾਂ ਨਹੀਂ, ਉਹ ਜਾਣਕਾਰੀ ਵੀ ਸਭ ਤੋਂ ਪਹਿਲਾਂ ਤੁਹਾਨੂੰ ਸ਼ੇਅਰ ਕਰਦੇ ਰਵਾਂਗੇ। ਬਣੇ ਰਹੋ ਚੈਨਲ ਦੇ ਉੱਪਰ, ਚੈਨਲ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰ ਦਿਓ। ਮਿਲਦੇ ਹਾਂ ਜੀ ਅਗਲੀ ਜਾਣਕਾਰੀ ਲੈ ਕੇ ਅਗਲੀ ਵੀਡੀਓ ਵਿੱਚ। ਧੰਨਵਾਦ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ।